ਜ਼ਿੰਦਗੀ ਵਿੱਚ ਹਰ ਕੋਈ ਧਨ ਕਮਾਉਣਾ ਚਾਹੁੰਦਾ ਹੈ, ਪਰ ਸੱਚ ਇਹ ਹੈ ਕਿ ਅਸਲੀ ਧਨ ਉਹਨਾਂ ਦੇ ਕੋਲ ਹੀ ਹੁੰਦਾ ਹੈ ਜੋ ਕੁਝ ਛੁਪੇ ਹੋਏ ਨਿਯਮਾਂ ਨੂੰ ਜਾਣਦੇ ਹਨ। ਤੁਸੀਂ ਸੋਚ ਰਹੇ ਹੋਵੋਗੇ ਕਿ ਕੀ ਸੱਚ ਵਿੱਚ ਹੀ ਕੋਈ ਗੁਪਤ ਰਾਜ਼ ਹੁੰਦਾ ਹੈ? ਹਾਂ, ਸੱਤ ਅਜਿਹੇ ਰਾਜ਼ ਜੋ ਅਮੀਰ ਲੋਕ ਖੁੱਲ੍ਹ ਕੇ ਨਹੀਂ ਦੱਸਦੇ, ਪਰ ਹਰ ਦਿਨ ਪ੍ਰਯੋਗ ਕਰਦੇ ਹਨ ਅਤੇ ਜੇਕਰ ਤੁਸੀਂ ਇਹਨਾਂ ਨੂੰ ਸਮਝ ਲਿਆ ਤਾਂ ਤੁਹਾਡੀ ਕਿਸਮਤ ਪਲਟਣ ਵਿੱਚ ਸਿਰਫ਼ ਕੁਝ ਸਮਾਂ ਲੱਗੇਗਾ, ਕਿਉਂਕਿ ਗਰੀਬੀ ਕਦੇ ਗਲਤੀ ਨਾਲ ਨਹੀਂ ਆਉਂਦੀ, ਉਹ ਆਉਂਦੀ ਹੈ ਇਹਨਾਂ ਸੱਤ ਰਾਜ਼ਾਂ ਨੂੰ ਨਾ ਜਾਣਨ ਦੀ ਵਜ੍ਹਾ ਨਾਲ। ਧਿਆਨ ਨਾਲ ਸੁਣੋ, ਕਿਉਂਕਿ ਅੱਜ ਤੁਸੀਂ ਉਹ ਸਿੱਖਣ ਜਾ ਰਹੇ ਹੋ ਜੋ ਤੁਹਾਡੀ ਪੂਰੀ ਜ਼ਿੰਦਗੀ ਬਦਲ ਸਕਦਾ ਹੈ। ਧਨ ਦਾ ਪਹਿਲਾ ਰਾਜ਼ ਇਹ ਹੈ ਕਿ ਪੈਸਾ ਉੱਥੇ ਨਹੀਂ ਜਾਂਦਾ ਜਿੱਥੇ ਇੱਛਾ ਬਹੁਤ ਜ਼ਿਆਦਾ ਹੁੰਦੀ ਹੈ। ਪੈਸਾ ਉੱਥੇ ਜਾਂਦਾ ਹੈ ਜਿੱਥੇ ਮਾਨਸਿਕਤਾ ਤਿਆਰ ਹੋਵੇ। ਕੋਈ ਗਰੀਬ ਇਸ ਲਈ ਗਰੀਬ ਨਹੀਂ ਰਹਿੰਦਾ ਕਿਉਂਕਿ ਉਸ ਨੂੰ ਪੈਸਾ ਨਹੀਂ ਮਿਲਿਆ। ਗਰੀਬ ਇਸ ਲਈ ਰਹਿੰਦਾ ਹੈ ਕਿਉਂਕਿ ਉਹ ਪੈਸਾ ਮਿਲਦੇ ਹੀ ਉਸ ਨੂੰ ਭੁੱਲ ਜਾਂਦਾ ਹੈ। ਜਿਵੇਂ ਕਿਸੇ ਨੂੰ ਪਾਣੀ ਚਾਹੀਦਾ ਹੈ ਅਤੇ ਜਿਵੇਂ ਹੀ ਇੱਕ ਗਲਾਸ ਪਾਣੀ ਮਿਲਿਆ, ਉਹ ਗਲਾਸ ਹੀ ਤੋੜ ਦੇਵੇ, ਤਾਂ ਅਗਲੀ ਪਿਆਸ ਵਿੱਚ ਉਸ ਦੇ ਕੋਲ ਕੀ ਬਚੇਗਾ? ਧਨ ਵੀ ਅਜਿਹਾ ਹੀ ਹੈ। ਲੋਕ ਉਤਸ਼ਾਹ ਵਿੱਚ ਤਾਂ ਪੈਸਾ ਕਮਾ ਲੈਂਦੇ ਹਨ, ਪਰ ਮਨ ਖਾਲੀ ਹੁੰਦਾ ਹੈ। ਮਨ 'ਚ ਕੋਈ ਆਧਾਰ ਨਹੀਂ ਹੁੰਦਾ। ਮਨ ਵਿੱਚ ਉਹ ਸਮਝ ਨਹੀਂ ਹੁੰਦੀ ਜੋ ਧਨ ਨੂੰ ਟਿਕਾਈ ਰੱਖ ਸਕੇ। ਤੁਸੀਂ ਜੇਕਰ ਧਨ ਨੂੰ ਸੰਭਾਲਣ ਦੀ ਸ਼ਮਤਾ ਨਹੀਂ ਰੱਖਦੇ ਤਾਂ ਸੰਸਾਰ ਵਿੱਚ ਕੋਈ ਸ਼ਕਤੀ ਤੁਹਾਨੂੰ ਅਮੀਰ ਨਹੀਂ ਬਣਾ ਸਕਦੀ। ਇਸ ਦੇ ਉਲਟ ਜੇਕਰ ਤੁਸੀਂ ਸੰਭਾਲਣਾ ਸਿੱਖ ਲਵੋ ਤਾਂ ਕੋਈ ਸ਼ਕਤੀ ਤੁਹਾਨੂੰ ਗਰੀਬ ਨਹੀਂ ਰੱਖ ਸਕੇਗੀ। ਦੂਸਰਾ ਰਾਜ਼ ਬਹੁਤ ਗਹਿਰਾ ਹੈ। ਧਨ ਉੱਥੇ ਜਾਂਦਾ ਹੈ ਜਿੱਥੇ ਧਿਆਨ ਹੁੰਦਾ ਹੈ। ਤੁਹਾਡੀ ਊਰਜਾ ਜਿੱਥੇ ਵੀ ਲਗਾਤਾਰ ਵਹਿੰਦੀ ਹੈ, ਉਹ ਚੀਜ਼ ਵੱਧਦੀ ਹੈ। ਜੇਕਰ ਤੁਹਾਡੀ ਊਰਜਾ ਸ਼ਿਕਾਇਤਾਂ ਵਿੱਚ ਵਹਿ ਰਹੀ ਹੈ, ਮੇਰੇ ਕੋਲ ਕੁਝ ਨਹੀਂ, ਮੇਰੀ ਕਿਸਮਤ ਖਰਾਬ ਹੈ, ਲੋਕ ਮੈਨੂੰ ਮੌਕਾ ਨਹੀਂ ਦਿੰਦੇ, ਤਾਂ ਤੁਹਾਡੇ ਕੋਲ ਉਹੀ ਵਧੇਗਾ: ਕਮੀ, ਸ਼ਿਕਾਇਤਾਂ ਤੇ ਦੁੱਖ। ਪਰ ਜੇਕਰ ਤੁਹਾਡੀ ਊਰਜਾ ਹਰ ਦਿਨ ਹੱਲ ਵਿੱਚ ਵਹਿਣ ਲੱਗੀ ਕਿ ਮੈਂ ਕੀ ਸਿੱਖ ਸਕਦਾ ਹਾਂ, ਮੈਂ ਕੀ ਨਵਾਂ ਕਰ ਸਕਦਾ ਹਾਂ, ਮੈਂ ਕਿਸ ਸੁਧਾਰ ਨਾਲ ਅੱਗੇ ਵਧ ਸਕਦਾ ਹਾਂ, ਤਾਂ ਦੁਨੀਆ ਤੁਹਾਨੂੰ ਜਗ੍ਹਾ ਦੇਣ ਲੱਗੇਗੀ। ਪ੍ਰਕਿਰਤੀ ਇੱਕ ਨਿਯਮ 'ਤੇ ਚੱਲਦੀ ਹੈ: ਜੋ ਆਪਣੇ ਅੰਦਰ ਜਗ੍ਹਾ ਬਣਾਉਂਦਾ ਹੈ, ਉਸ ਦੇ ਬਾਹਰ ਵੀ ਜਗ੍ਹਾ ਬਣਦੀ ਹੈ। ਧਨ ਦਾ ਰਸਤਾ ਬਾਹਰ ਤੋਂ ਨਹੀਂ, ਅੰਦਰ ਤੋਂ ਖੁੱਲ੍ਹਦਾ ਹੈ। ਇੱਕ ਗਰੀਬ ਇਨਸਾਨ ਸੋਚਦਾ ਹੈ ਕਿ ਪੈਸਾ ਭਾਗ ਨਾਲ ਆਉਂਦਾ ਹੈ ਅਤੇ ਇਸੇ ਸੋਚ ਨਾਲ ਉਹ ਦਰਵਾਜ਼ੇ ਬੰਦ ਕਰ ਲੈਂਦਾ ਹੈ। ਅਮੀਰ ਇਨਸਾਨ ਜਾਣਦਾ ਹੈ ਕਿ ਪੈਸਾ ਨਿਰਣਾ ਲੈਣ ਨਾਲ ਆਉਂਦਾ ਹੈ ਅਤੇ ਇਸੇ ਵਿਸ਼ਵਾਸ ਨਾਲ ਬਾਹਰ ਦੇ ਦਰਵਾਜ਼ੇ ਖੁੱਲ੍ਹਦੇ ਚਲੇ ਜਾਂਦੇ ਹਨ। ਜੇਕਰ ਤੁਹਾਡੇ ਅੰਦਰ ਧਿਆਨ ਹੈ, ਸਥਿਰਤਾ ਹੈ ਅਤੇ ਤੁਸੀਂ ਹਰ ਦਿਨ ਆਪਣੀ ਊਰਜਾ ਸਹੀ ਦਿਸ਼ਾ ਵਿੱਚ ਲਗਾਉਂਦੇ ਹੋ, ਤਾਂ ਧਨ ਖੁਦ ਤੁਹਾਡੇ ਪਿੱਛੇ ਆਉਂਦਾ ਹੈ। ਇਹ ਪਰਿਣਾਮ ਨਹੀਂ, ਤੋਹਫ਼ਾ ਹੈ। ਤੀਸਰਾ ਰਾਜ਼ ਇਹ ਹੈ ਕਿ ਧਨ ਹਮੇਸ਼ਾ ਗਤੀ ਵਿੱਚ ਰਹਿੰਦਾ ਹੈ। ਜੋ ਉਸ ਨੂੰ ਰੋਕ ਦਿੰਦਾ ਹੈ, ਉਹ ਉਸ ਨੂੰ ਖੋ ਦਿੰਦਾ ਹੈ। ਪੈਸਾ ਪਾਣੀ ਦੀ ਤਰ੍ਹਾਂ ਹੈ, ਉਹ ਵਹਿੰਦਾ ਹੈ ਤਾਂ ਸ਼ੁੱਧ ਰਹਿੰਦਾ ਹੈ, ਜਮ੍ਹਾਂ ਹੋ ਜਾਵੇ ਤਾਂ ਸੜਦਾ ਹੈ।
ਅਤੇ ਇਹ ਗੱਲ ਸਿਰਫ਼ ਖਰਚ ਕਰਨ ਜਾਂ ਕਮਾਉਣ ਦੀ ਨਹੀਂ ਹੈ, ਇਹ ਗੱਲ ਮਨ ਦੀ ਹੈ। ਬਹੁਤ ਲੋਕ ਕਮਾਉਂਦੇ ਹਨ, ਪਰ ਡਰ ਦੇ ਕਾਰਨ ਪੈਸੇ ਨੂੰ ਰੋਕ ਲੈਂਦੇ ਹਨ। ਡਰ ਨਾਲ ਲਿਆ ਗਿਆ ਹਰ ਫੈਸਲਾ ਧਨ ਨੂੰ ਛੋਟਾ ਬਣਾਉਂਦਾ ਹੈ। ਡਰ ਕਹਿੰਦਾ ਹੈ, ਖਰਚ ਨਾ ਕਰੋ, ਤੁਹਾਡੇ ਕੋਲ ਘੱਟ ਹੈ। ਬੁੱਧੀਮੱਤਾ ਕਹਿੰਦੀ ਹੈ, ਸਹੀ ਜਗ੍ਹਾ ਲਗਾਓ, ਤੁਹਾਡੇ ਕੋਲ ਵਧ ਸਕਦਾ ਹੈ। ਡਰ ਕਹਿੰਦਾ ਹੈ, ਜੋ ਹੈ ਉਹੀ ਕਾਫ਼ੀ ਹੈ। ਸਿਰਜਣਸ਼ੀਲਤਾ ਕਹਿੰਦੀ ਹੈ, ਤੂੰ ਹੋਰ ਵੀ ਬਣਾ ਸਕਦਾ ਹੈ। ਧਨ ਜਦੋਂ ਸਹੀ ਜਗ੍ਹਾ ਲਗਾਇਆ ਜਾਵੇ, ਗਿਆਨ ਵਿੱਚ, ਕੌਸ਼ਕ ਵਿੱਚ, ਅਨੁਭਵ ਵਿੱਚ, ਅਵਸਰ ਵਿੱਚ, ਤਾਂ ਉਹ ਚੁੰਬਕ ਬਣ ਜਾਂਦਾ ਹੈ। ਸੰਸਾਰ ਵਿੱਚ ਕੋਈ ਵੀ ਵੱਡਾ ਵਿਅਕਤੀ ਕੇਵਲ ਇਸ ਲਈ ਵੱਡਾ ਨਹੀਂ ਹੋਇਆ ਕਿ ਉਸ ਦੇ ਕੋਲ ਪੈਸਾ ਸੀ। ਉਹ ਵੱਡਾ ਇਸ ਲਈ ਹੋਇਆ ਕਿਉਂਕਿ ਉਹ ਆਪਣਾ ਪੈਸਾ ਚਲਾਉਣਾ ਜਾਣਦਾ ਸੀ। ਤੁਸੀਂ ਦੇਖਿਆ ਹੋਵੇਗਾ, ਜਿੰਨਾ ਵੱਡਾ ਵਿਅਕਤੀ ਹੁੰਦਾ ਹੈ, ਓਨੇ ਵੱਡੇ ਫੈਸਲੇ ਲੈਂਦਾ ਹੈ। ਜਿੰਨਾ ਛੋਟਾ ਵਿਅਕਤੀ ਹੁੰਦਾ ਹੈ, ਓਨੇ ਹੀ ਛੋਟੇ ਜੋਖਮ ਲੈਂਦਾ ਹੈ। ਰਿਸਕ ਛੋਟਾ, ਪਰਿਣਾਮ ਛੋਟਾ। ਰਿਸਕ ਵੱਡਾ, ਪਰਿਣਾਮ ਵੱਡਾ। ਪਰ ਰਿਸਕ ਅੰਨ੍ਹਾ ਨਹੀਂ, ਸਮਝਦਾਰ। ਚੌਥਾ ਰਾਜ਼ ਇਹ ਹੈ ਕਿ ਧਨ ਦੇ ਲਈ ਸਭ ਤੋਂ ਮਹੱਤਵਪੂਰਨ ਚੀਜ਼ ਹੈ ਵਕਤ ਦੀ ਕੀਮਤ ਸਮਝਣਾ। ਜ਼ਿੰਦਗੀ ਵਿੱਚ ਬਹੁਤ ਲੋਕ ਪੈਸੇ ਬਚਾਉਂਦੇ-ਬਚਾਉਂਦੇ ਆਪਣੇ ਸਮੇਂ ਨੂੰ ਗਵਾ ਦਿੰਦੇ ਹਨ। ਉਹ ਸਸਤਾ ਲੱਭਦੇ-ਲੱਭਦੇ ਖੁਦ ਨੂੰ ਮਹਿੰਗਾ ਖਰਚ ਕਰ ਦਿੰਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਉਹ ਪੈਸੇ ਬਚਾ ਰਹੇ ਹਨ, ਬਲਕਿ ਅਸਲ ਵਿੱਚ ਉਹ ਆਪਣੇ ਜੀਵਨ ਨੂੰ ਖਾ ਰਹੇ ਹੁੰਦੇ ਹਨ। ਸਮਾਂ ਸਭ ਤੋਂ ਵੱਡਾ ਨਿਵੇਸ਼ ਹੈ, ਕਿਉਂਕਿ ਸਮਾਂ ਹੀ ਜੀਵਨ ਹੈ। ਜੇਕਰ ਤੁਸੀਂ ਹਰ ਦਿਨ ਆਪਣਾ ਵਕਤ ਉਹਨਾਂ ਚੀਜ਼ਾਂ 'ਤੇ ਖਰਚ ਕਰ ਰਹੇ ਹੋ ਜੋ ਤੁਹਾਨੂੰ ਅੱਗੇ ਨਹੀਂ ਵਧਾਉਂਦੀਆਂ, ਗੱਲਾਂ, ਸ਼ਿਕਾਇਤਾਂ, ਬਹਾਨੇ, ਦੂਜਿਆਂ ਦੀ ਆਲੋਚਨਾ, ਮਨੋਰੰਜਨ, ਤਾਂ ਚਾਹੇ ਤੁਸੀਂ ਕਿੰਨੀ ਵੀ ਮਿਹਨਤ ਕਰ ਲਵੋ, ਨਤੀਜਾ ਨਹੀਂ ਬਦਲੇਗਾ। ਮਿਹਨਤ ਗਲਤ ਜਗ੍ਹਾ ਲੱਗ ਗਈ ਤਾਂ ਜ਼ਿੰਦਗੀ ਉੱਥੇ ਦੀ ਉੱਥੇ। ਜੋ ਲੋਕ ਸਮੇਂ ਨੂੰ ਧਨ ਦੀ ਤਰ੍ਹਾਂ ਖਰਚ ਕਰਦੇ ਹਨ, ਉਹਨਾਂ ਦੀ ਜ਼ਿੰਦਗੀ ਬਦਲ ਜਾਂਦੀ ਹੈ। ਜੋ ਲੋਕ ਸਮੇਂ ਨੂੰ ਮਿੱਟੀ ਦੀ ਤਰ੍ਹਾਂ ਗੇਰ ਦਿੰਦੇ ਹਨ, ਉਹਨਾਂ ਦੇ ਕੋਲ ਅੰਤ ਵਿੱਚ ਪਛਤਾਵਾ ਹੀ ਬਚਦਾ ਹੈ। ਧਨ ਉਹਨਾਂ ਦੇ ਕੋਲ ਹੀ ਜਾਂਦਾ ਹੈ ਜੋ ਸਮੇਂ ਦੀ ਕੀਮਤ ਜਾਣਦੇ ਹਨ। ਪੰਜਵਾਂ ਰਾਜ਼ ਜੋ ਸਭ ਤੋਂ ਘੱਟ ਲੋਕ ਸਮਝਦੇ ਹਨ। ਧਨ ਉੱਥੇ ਜਾਂਦਾ ਹੈ ਜਿੱਥੇ ਸੰਬੰਧ ਵਧੀਆ ਹੋਣ। ਸੰਸਾਰ ਵਿੱਚ ਧਨ ਸਿੱਧਾ ਨਹੀਂ ਆਉਂਦਾ, ਲੋਕਾਂ ਦੇ ਰਾਹੀਂ ਆਉਂਦਾ ਹੈ। ਤੁਹਾਡਾ ਇੱਕ ਸੰਪਰਕ, ਤੁਹਾਡੇ ਸ਼ਬਦ, ਤੁਹਾਡੀ ਇੱਕ ਮੁਲਾਕਾਤ, ਤੁਹਾਡੀ ਇੱਕ ਇਮਾਨਦਾਰ ਆਦਤ ਤੁਹਾਡੀ ਪੂਰੀ ਜ਼ਿੰਦਗੀ ਬਦਲ ਸਕਦੀ ਹੈ। ਅਤੇ ਇਸੇ ਦੁਨੀਆ ਵਿੱਚ ਲੋਕ ਹਰ ਦਿਨ ਸੰਬੰਧ, ਰਿਸ਼ਤੇ ਤੋੜਦੇ ਰਹਿੰਦੇ ਹਨ। ਈਗੋ ਨਾਲ, ਗੁੱਸੇ ਨਾਲ, ਤੁਲਨਾ ਨਾਲ, ਜਲਣ ਨਾਲ, ਹੰਕਾਰ ਨਾਲ। ਜੋ ਵਿਅਕਤੀ ਖੁਦ ਨੂੰ ਉੱਚਾ ਦਿਖਾਉਣ ਦੇ ਲਈ ਦੂਜਿਆਂ ਨੂੰ ਨੀਵਾਂ ਦਿਖਾਉਂਦਾ ਹੈ, ਉਹ ਜੀਵਨ ਭਰ ਇਕੱਲਾ ਰਹਿ ਜਾਂਦਾ ਹੈ। ਅਤੇ ਇਕੱਲਾ ਇਨਸਾਨ ਧਨ ਨਹੀਂ ਬਣਾ ਸਕਦਾ, ਕਿਉਂਕਿ ਧਨ ਨੂੰ ਸਿਰਜਣ ਦੀ, ਸਹਿਯੋਗ ਦੀ ਜ਼ਰੂਰਤ ਹੁੰਦੀ ਹੈ। ਅਮੀਰ ਲੋਕ ਨੈੱਟਵਰਕ ਬਣਾਉਂਦੇ ਹਨ, ਸਧਾਰਨ ਲੋਕ ਦੋਸਤੀ ਕਰਦੇ ਹਨ, ਗਰੀਬ ਲੋਕ ਦੁਸ਼ਮਣੀ ਕਰਦੇ ਹਨ। ਇਹੀ ਫਰਕ ਹੈ। ਛੇਵਾਂ ਰਾਜ਼, ਧਨ ਉੱਥੇ ਜਾਂਦਾ ਹੈ ਜਿੱਥੇ ਭਾਵਨਾਤਮਕ ਨਿਯੰਤਰਣ ਹੋਵੇ। ਜੋ ਵਿਅਕਤੀ ਆਪਣੇ ਗੁੱਸੇ, ਲਾਲਚ, ਅਧੀਰਤਾ ਅਤੇ ਫੈਸਲਿਆਂ ਨੂੰ ਨਹੀਂ ਸੰਭਾਲ ਸਕਦਾ, ਉਹ ਧਨ ਨੂੰ ਸੰਭਾਲ ਹੀ ਨਹੀਂ ਸਕਦਾ। ਤੁਸੀਂ ਦੇਖਿਆ ਹੋਵੇਗਾ, ਕਈ ਲੋਕ ਪੈਸਾ ਮਿਲਦੇ ਹੀ ਬਦਲ ਜਾਂਦੇ ਹਨ। ਉਹ ਚਮਕਦਾਰ ਚੀਜ਼ਾਂ ਵਿੱਚ ਖੋ ਜਾਂਦੇ ਹਨ, ਉਹ ਦਿਖਾਵਾ ਕਰਨ ਲੱਗਦੇ ਹਨ।
ਉਹਨਾਂ ਦਾ ਮਨ ਬਿਖਰ ਜਾਂਦਾ ਹੈ ਅਤੇ ਬਿਖਰਿਆ ਹੋਇਆ ਮਨ ਧਨ ਨੂੰ ਰੋਕ ਨਹੀਂ ਪਾਉਂਦਾ। ਧਨ ਨੂੰ ਸਥਿਰ ਮਨ ਚਾਹੀਦਾ ਹੈ। ਜਿਵੇਂ ਇੱਕ ਬਰਤਨ ਸ਼ਾਂਤ ਹੋਵੇ ਤਾਂ ਪਾਣੀ ਸਾਫ਼ ਦਿਖਾਈ ਦਿੰਦਾ ਹੈ, ਉਸੇ ਤਰ੍ਹਾਂ ਹੀ ਮਨ ਸ਼ਾਂਤ ਹੋਵੇ ਤਾਂ ਫੈਸਲੇ ਸਾਫ਼ ਦਿਖਾਈ ਦਿੰਦੇ ਹਨ। ਮਨ ਅਸ਼ਾਂਤ ਹੋਵੇ ਤਾਂ ਹਰ ਫੈਸਲਾ ਗਲਤੀ ਬਣ ਜਾਂਦਾ ਹੈ ਅਤੇ ਫੈਸਲਾ ਹੀ ਤੁਹਾਡੀ ਕਿਸਮਤ ਬਣਾਉਂਦਾ ਹੈ। ਧਨ ਤੁਹਾਡੀ ਮਾਨਸਿਕ ਅਵਸਥਾ ਦਾ ਸ਼ੀਸ਼ਾ ਹੈ। ਸੱਤਵਾਂ ਰਾਜ਼, ਧਨ ਉੱਥੇ ਜਾਂਦਾ ਹੈ ਜਿੱਥੇ ਵਿਅਕਤੀ ਆਪਣੇ ਆਪ ਨੂੰ ਬਦਲਣ ਦਾ ਸਾਹਸ ਰੱਖਦਾ ਹੈ। ਧੰਨਵਾਦ। ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।